ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਗੁਰਬਾਣੀ ਦਾ ਫਰਮਾਨ ਹੈ, ਅਵਲ ਅੱਲਾ ਨੂਰ ਉਪਾਈ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅੱਜ ਸਾਡੇ ਨਾਲ ਫਰਮਾਨ ਅਲੀ ਜੀ ਹੈ ਤੇ ਇਹਨਾਂ ਦਾ ਬੱਚਾ ਆ ਹੁਸੈਨ, ਜਿਹਦੀ 1.5 ਸਾਲ ਦੀ ਉਮਰ ਹੈ। ਤੇ ਜਿਹੜੀ ਇਹਦੀ ਉਮਰ ਹੈ 1.5 ਸਾਲ, ਇਹ 1.5 ਸਾਲ ਆਪਣੇ ਘਰ ਨਹੀਂ ਰਿਹਾ। 1 ਸਾਲ 2 ਮਹੀਨੇ ਇਹਦਾ ਜਿਹੜਾ ਟ੍ਰੀਟਮੈਂਟ PGI ਤੋਂ ਚੱਲਦਾ ਰਿਹਾ। ਸਿਰਫ 4 ਮਹੀਨੇ ਆਪਣੇ ਘਰ ਕੱਟੇ ਆ। ਜਨਮ ਤੋਂ ਵੱਧ ਸਮਾਂ ਇਹਨੇ ਆਪਣਾ PGI ਕੱਟਿਆ। ਡਾਕਟਰਾਂ ਦੇ ਵੀ ਸਮਝ ਨਹੀਂ ਆ ਰਿਹਾ ਵੀ ਕਿਸ ਤਰ੍ਹਾਂ ਦਾ ਇਹਦਾ ਬਿਮਾਰੀ ਜਿਹੜੀ ਹੈ ਬੱਚੇ ਨੂੰ ਚਿੰਬੜ ਚੁੱਕੀ ਹੈ। ਟ੍ਰੀਟਮੈਂਟ ਚੱਲ ਰਿਹਾ। ਇਹ ਮੇਰੇ ਹੱਥ 'ਚ ਇਹਨਾਂ ਦਾ ਸਾਰਾ ਰਿਕਾਰਡ ਹੈ, ਲੰਬੀ ਚੌੜੀ ਫਾਈਲ ਬਣੀ ਹੋਈ ਹੈ। ਤੇ ਆਪ ਸਭ ਨੂੰ, ਜਿੰਨੇ ਤੁਸੀਂ ਸਾਰੇ ਲੋਕ ਦੇਖ ਰਹੇ ਆ ਵੀਡੀਓ ਨੂੰ, ਸਾਰਿਆਂ ਅੱਗੇ ਬੇਨਤੀ ਹੈ, ਸਾਡਾ ਭਰਾ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ ਤੇ ਇੱਕ ਗਰੀਬ ਸਮਾਜ ਦਾ ਬੰਦਾ ਕਿਸ ਤਰ੍ਹਾਂ ਆਪਣੇ ਪਰਿਵਾਰ ਨੂੰ ਚਲਾਉਂਦਾ ਆ, ਕਿਸ ਤਰ੍ਹਾਂ ਆਪਣੇ ਘਰ ਨੂੰ ਸਰਵਾਈਵ ਕਰਦਾ ਆ, ਇਹ ਗਰੀਬ ਹੀ ਜਾਣ ਸਕਦਾ ਹੈ। ਜਿਹੜੇ ਲੋਕ ਗਰੀਬੀ ਚੋਂ ਉੱਠੇ ਆ ਜਾਂ ਉਹ ਜਾਣ ਸਕਦੇ ਆ। ਤੇ ਜੇ ਘਰ ਵਿੱਚ ਇੱਕ ਇਸ ਤਰ੍ਹਾਂ ਦਾ ਬੱਚਾ ਪੈਦਾ ਹੋ ਗਿਆ, ਜਿਹੜਾ ਮੰਨ ਲਓ ਇੱਕ ਨਾਮੁਰਾਦ ਬਿਮਾਰੀ ਜਿਹੜੀ ਆ ਲੈ ਕੇ ਆ ਗਿਆ, ਜਿਸ ਕਰਕੇ ਬੱਚੇ ਦਾ ਇਲਾਜ ਵੀ ਕਰਾਉਣਾ ਜ਼ਰੂਰੀ ਆ। ਤੇ ਅਸੀਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਸਾਥੀ ਦੀ ਜਿਹੜੀ ਹੈ ਮਦਦ ਕੀਤੀ ਜਾਵੇ, ਕਿਉਂਕਿ ਜਿਹੜਾ ਇਹਦਾ ਕਾਰੋਬਾਰ, ਜਿਹੜਾ ਕੰਮਕਾਰ ਜਿਹੜਾ ਛੁੱਟ ਗਿਆ, ਹੁਣ ਇਹ ਜਿਹੜੀ ਅੱਧਾ ਕੰਮ ਬੱਚੇ ਦੇ ਵਾਸਤੇ PGI ਘੁੰਮਦਾ ਆ, ਜਦੋਂ ਵਿਹਲਾ ਟਾਈਮ ਹੁੰਦਾ ਆ, ਅਲੱਗ-ਅਲੱਗ ਪੈਲਸਾਂ ਵਿੱਚ ਜਾ ਕੇ ਵੇਟਰ ਦਾ ਕੰਮ ਕਰਕੇ ਜਿਹੜਾ ਆ ਆਪਣੇ ਪਰਿਵਾਰ ਨੂੰ ਸਰਵਾਈਵ ਕਰ ਰਿਹਾ। ਸੋ ਨਾਲ ਮੈਂ ਭਾਈ ਸਾਹਿਬ ਦਾ ਸਕੈਨਰ, ਜੋ ਗੂਗਲ ਪੇ ਦਾ ਸਕੈਨਰ ਹੈ ਇਹਨਾਂ ਦਾ ਉਹ, ਤੇ ਇਹਨਾਂ ਦਾ ਅਕਾਊਂਟ ਨੰਬਰ ਤੇ ਫੋਨ ਨੰਬਰ ਉਹ ਨਾਲ ਆਪਾਂ ਅਟੈਚ ਕਰ ਦਾਂਗੇ। ਤੇ ਇਹਨਾਂ ਦੀ ਮਦਦ ਵਾਸਤੇ ਤੁਸੀਂ ਜ਼ਰੂਰ, ਚਾਹੇ ਇਹਨਾਂ ਨੂੰ ਤੁਸੀਂ ਘਰੇ ਵੀ ਆ ਕੇ ਮਿਲ ਸਕਦੇ ਆ। ਪਿੰਡ ਬਰੌਲੀ, ਬਾਈ ਦਾ ਨਾਮ ਹੈ ਫਰਮਾਨ ਅਲੀ, ਹਲਕਾ ਡੇਰਾਬੱਸੀ, ਤਹਿਸੀਲ ਡੇਰਾਬੱਸੀ, ਜ਼ਿਲ੍ਹਾ ਮੋਹਾਲੀ, ਪੰਜਾਬ ਦਾ ਇਹ ਪਿੰਡ ਹੈ। ਜੇ ਕੋਈ ਸਾਥੀ ਇਹਨਾਂ ਦੀ ਘਰੇ ਆ ਕੇ ਮਦਦ ਕਰਨਾ ਚਾਹੁੰਦਾ, ਉਹਨਾਂ ਦਾ ਵੀ ਧੰਨਵਾਦ। ਜਿਹੜੇ ਸਾਥੀ ਨਹੀਂ ਆ ਸਕਦੇ, ਜੋ ਇਹਨਾਂ ਨੂੰ ਦੂਰ ਤੋਂ ਕਿਤੇ ਮਦਦ ਪਾਣੀ ਚਾਹੁੰਦੇ ਆ, ਉਹ ਇਹਨਾਂ ਦੀ ਮਦਦ ਜ਼ਰੂਰ ਕਰੇ, ਤਾਂ ਜੋ ਇਸ ਬੱਚੇ ਦੀ ਜਿਹੜੀ ਆ ਜ਼ਿੰਦਗੀ ਬਚ ਸਕੇ ਤੇ ਆਪਣੇ ਇਹ ਪੈਰਾਂ ਤੇ ਖੜਾ ਹੋ ਕੇ ਖੇਲੇ ਕੁੱਦੇ, ਆਪਣਾ ਜਵਾਨੀ ਮਾਣੇ। ਸੇ ਇਹ ਸਾਰਾ ਪਰਿਵਾਰ ਹੈ ਤੇ ਆਪ ਸਭ ਨੂੰ ਸੇ ਨਾਲ ਦੀ ਨਾਲ ਮੈਂ ਇੱਕ ਬੇਨਤੀ ਹੋਰ ਇਹ ਕਰਦਾ ਕਿ ਬਾਈ ਮੁਸਲਮਾਨ ਪਰਿਵਾਰ ਤੋਂ ਸੰਬੰਧਿਤ ਹੈ, ਜਿੰਨੇ ਵੀ ਸਾਡੇ ਮੁਸਲਮਾਨ ਭਾਈਚਾਰੇ ਦੇ ਲੀਡਰ ਹੈ ਜਾਂ ਜਿਨ੍ਹਾਂ ਦੇ ਕਾਰੋਬਾਰ ਸੈੱਟ ਹੈ, ਜਿਨ੍ਹਾਂ ਦੇ ਅੱਲਾ ਮਿਹਰਬਾਨ ਹੈ, ਉਹਨਾਂ ਅੱਗੇ ਵੀ ਸਾਡੀ ਬੇਨਤੀ ਹੈ ਕਿ ਭਾਈ ਸਾਹਿਬ ਦੀ ਆ ਕੇ ਜ਼ਰੂਰ ਮਦਦ ਕਰਨ, ਤਾਂ ਜੋ ਬੱਚੇ ਦੀ ਜ਼ਿੰਦਗੀ ਬਚ ਸਕੇ ਤੇ ਇਹ ਆਪਣਾ ਕਾਰੋਬਾਰ ਕਰਕੇ ਆਪਣਾ ਬੱਚਿਆਂ ਦੀ ਜ਼ਿੰਦਗੀ ਪਾਲਣ ਪੋਸ਼ਣ ਰੈਗੂਲਰ ਚੱਲਦਾ ਰਹੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।